ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਾਡੇ YouTube channel ਦਾ ਬਹੁਤ ਬਹੁਤ ਸਵਾਗਤ ਆ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਨੇ ਬਿਲਕੁਲ ਠੀਕ ਹੋਵੋਗੇ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਜੀ ਕਿ baba bir singh ji ਦਾ ਮੇਲਾ ਸੰਗਤਾਂ ਬੜੀ ਹੀ ਸ਼ਰਧਾ ਧੂਮਧਾਮ ਨਾਲ ਮਨਾ ਰਹੀਆਂ। ਮੇਲੇ ਦੇ ਸੰਬੰਧ ਵਿੱਚ ਹੀ ਆਪਣੇ ਪਿੰਡ ਆਸਲ ਉਤਾੜ ਵੱਲੋਂ ਛਬੀਲ ਦੀ ਸੇਵਾ ਕੀਤੀ ਜਾਂਦੀ ਆ ਤੇ ਨਾਲ ਹੀ ਲੰਗਰ ਛਕਾਇਆ ਜਾਂਦਾ ਆਉਣ ਜਾਂਦੀਆਂ ਸੰਗਤਾਂ ਨੂੰ। ਤੇ ਆਪਾਂ ਹੀ ਤੁਹਾਨੂੰ ਉਸ ਜਗ੍ਹਾ ਤੇ ਲੈ ਕੇ ਚੱਲਾਂਗੇ ਤੇ ਸਾਡੀ ਵੀਡੀਓ ਦੇ ਨਾਲ ਜਰੂਰ ਜੁੜੇ ਰਹੋ ਤੇ ਨਾਲ ਹੀ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਛਬੀਲ ਦੀ ਸੇਵਾ ਚੱਲ ਰਹੀ ਹੈ।
ਲਓ ਜੀ, ਛਬੀਲ ਤੇ ਆਪਾਂ ਪਹੁੰਚ ਚੁੱਕੇ ਹਾਂ ਤੇ ਸੇਵਾ ਆਪਾਂ ਨੂੰ ਮਿਲ ਗਈ ਆ। ਤੁਸੀਂ ਦੇਖ ਸਕਦੇ ਜੇ ਸਾਰੇ ਹੀ ਵੀਰ ਬਹੁਤ ਹੀ ਵਧੀਆ ਸੇਵਾ ਕਰਨ ਦੇ ਆਪਣੀ ਆਪਣੀ। ਕਈ ਵੀਰ ਜਲ ਛਕਾਉਣ ਤੇ ਲੱਗੇ ਹੋਏ ਆ, ਕਈ ਜੂਠੇ ਗਲਾਸ ਫੜ ਰਹੇ ਆ, ਕਈ ਸੰਗਤਾਂ ਨੂੰ ਰੋਕ ਰੋਕ ਕੇ ਜਲ ਛਕਾ ਰਹੇ ਆ, ਦੇਖ ਸਕਦੇ ਤੁਸੀਂ।
ਉਹ ਟਰਾਲੀ ਗਾਂਹ ਵਾਲੇ ਦੀ ਗਾਂਹ, ਉਹ ਚਾਰ ਛਕਾ ਲਓ, ਜੈਦਰ ਦੀ ਚਾਰ ਛਕਾ ਲਓ, ਆਓ ਜੈਦਰ ਦੀ ਚਾਰ ਸੰਗਤ ਨੂੰ, ਸੰਗਤ ਨੂੰ ਚਾਰ ਛਕਾ ਲਓ, ਸੰਗਤ ਨੂੰ ਚਾਰ।
ਵਾਹਿਗੁਰੂ ਜੀ ਕਾ ਖਾਲਸਾ, waheguru ji ਕੀ ਫਤਿਹ। ਭਾਈ ਸੁਖਪ੍ਰੀਤ ਸਿੰਘ ਜੀ ਕਦਰ ਵਾਲੇ ਮੇਰੇ ਵੀਰ, ਉਹਨਾਂ ਵੱਲੋਂ ਦੋ ਤੋੜੇ।
ਤੇ ਇੱਧਰ ਸਾਡੇ ਹੈਰੀ ਭਾਜੀ ਸੈਕਟਰੀ ਸਾਹਿਬ ਠੰਡਾ ਮਿੱਠਾ ਜਲ ਬਣਾਉਣ ਦੀ ਸੇਵਾ ਨਿਭਾ ਰਹੇ ਆ ਬਹੁਤ ਹੀ ਵਧੀਆ ਤਰ੍ਹਾਂ। ਸੰਗਤਾਂ ਪਹੁੰਚ ਰਹੀਆਂ ਨੇ ਹੁੰਮ ਹੁਮਾ ਕੇ ਦੂਰੋਂ ਦੂਰੋਂ, ਤੁਸੀਂ ਦੇਖ ਸਕਦੇ ਟਰਾਲੀਆਂ ਤੇ। ਠੰਡਾ ਮਿੱਠਾ ਜਲ ਬਣ ਕੇ ਤਿਆਰ ਆ ਜੀ, ਵੇਖ ਸਕਦੇ ਤੁਸੀਂ।
ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ, ਠੰਡਾ ਮਿੱਠਾ ਜਲ ਛਕ ਕੇ ਗੁਰੂ ਦੇ ਪਿਆਰੇ। ਬੋਲਿਆ ਬੋਲਿਆ ਕਰਨਾ ਜਾਂ ਬੋਲਿਆ ਬੋਲਿਆ, ਸਿਆਣਾ ਕਰੋ, ਸੇਵਾ ਕਰੋ, ਸੇਵਾ ਕਰੋ, ਤੁਸੀਂ ਤਾਂ ਹੱਥ ਨਹੀਂ ਦੇ ਨਾਲ। ਅਗਲਾ ਆਜ ਗੁਰਪ੍ਰੀਤ ਸਿੰਘ ਜੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਖਾਲਸਾ waheguru ji ਕੀ ਫਤਿਹ। ਭਾਈ ਸਾਹਿਬ ਵੱਲੋਂ ਬੇਅੰਤ ਮਾਇਆ ਅਰਦਾਸ ਹੋਈਆਂ ਨੇ, ਜਿਸ ਜਨ ਮਾਇਆ ਹੀ ਸੋਗ ਜਨ ਭਰਪੂਰ ਕਰੇ।
ਮੈਂ ਮਰਾ ਚਾਂਗਰਾ।
ਛੋਟੇ ਛੋਟੇ ਬੱਚੇ ਵੀ ਸੇਵਾ ਆਪਦੀ ਨਿਭਾ ਰਹੇ ਆ ਪੂਰੀ ਵਧੀਆ ਤਰ੍ਹਾਂ। ਦੇਖ ਸਕਦੇ ਸੰਗਤਾਂ ਟਰਾਲੀਆਂ ਭਰ ਭਰ ਕੇ ਦਰਸ਼ਨ ਕਰਨ ਵਾਸਤੇ ਜਾ ਰਹੇ ਨੇ, ਕੋਈ ਦਰਸ਼ਨ ਕਰਕੇ ਵਾਪਸ ਆ ਰਹੇ ਨੇ।
ਥੋੜੇ ਥੋੜੇ ਗਾਂ ਲਈ ਚੱਲੋ। ਝੂਠੇ ਗਲਾਸ ਬਰਤਨ ਮੇਰੇ ਵੀਰ ਸਾਈਡ ਤੇ ਫੜਾਈ ਜਾਓ, ਗੁਰੂ ਕਿਰਪਾ ਰੱਖਦਾ। ਯਾਤਰਾ ਸਫਲ ਕਰਨ, ਚੜ੍ਹਦੀ ਕਲਾ ਕਰਨ।
ਲਓ ਜੀ, ਇੱਧਰ ਬਰਤਨਾਂ ਵੇਖ ਸਕਦੇ, ਬਰਤਨ ਸਾਫ਼ ਕਰਨ ਦੇ ਜੂਠੇ ਗਲਾਸ। ਬਾਕੀ ਸੇਵਾਦਾਰ ਪ੍ਰਸ਼ਾਦਾ ਛਕਣ ਵਾਸਤੇ ਗਏ ਹੋਏ ਆ। ਭਾਜੀ, ਇਹ ਕਦੋਂ ਦੀ ਚੱਲਣ ਦੀ ਛਬੀਲ?
ਵਾਹਿਗੁਰੂ ਖਾਲਸਾ, waheguru ji ਫਤਿਹ। ਇਹ ਖਾਲਸਾ ਜੀ, ਜਿਹੜੀ ਚੱਲ ਰਹੀ ਹੈ ਸੇਵਾ, ਕਮ ਸੇ ਕਮ 16-17 ਸਾਲ ਹੋ ਚੱਲੇ ਨੇ ਇਹਨੂੰ ਚੱਲਦੀ ਨੂੰ, ਸ਼ੁਰੂ ਹੋਈ ਨੂੰ।
ਅੱਛਾ ਜੀ।
ਹਾਂਜੀ, ਉਦੋਂ ਤੋਂ ਹਰ ਸਾਲ ਮੇਲੇ ਤੇ 2 ਦਿਨ ਦਾ ਮੇਲਾ ਹੋਵੇ, 3 ਦਿਨ ਦਾ ਹੋਵੇ, ਤੇ ਆਪਣਾ ਛਬੀਲ ਦਾ, ਪਾਣੀ ਦਾ, ਜਲ ਦੀ ਸੇਵਾ ਤੇ ਨਾਲ ਲੰਗਰ ਦੀ ਸੇਵਾ। ਜਿਹੜੀ ਅੱਗੇ ਲੰਗਰ ਦਾ ਚੱਲ ਰਿਹਾ ਪ੍ਰੋਗਰਾਮ, ਚਾਹ ਪਕੌੜਿਆਂ ਦਾ, ਨਾਲ ਦਾਲ ਫੁਲਕੇ ਦਾ, ਇੱਥੇ ਜਿਹੜਾ ਕੱਲਾ ਜਲ ਦਾ ਪਾਣੀ ਦੀ ਸੇਵਾ ਚੱਲਦੀ ਆ। ਇਹਨੂੰ 16-17 ਸਾਲ ਹੋ ਗਏ ਸ਼ੁਰੂ ਕੀਤੀ ਨੂੰ ਤੇ ਉਦੋਂ ਦੀ ਹਰ ਸਾਲ ਮੇਲੇ ਤੇ ਇਹ ਚੱਲਦੀ ਆ ਸੇਵਾ ਜਿਹੜੀ।
ਠੀਕ ਹੈ ਬਾਬਾ ਜੀ, ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਲਓ ਜੀ, ਉੱਧਰ ਛਬੀਲ ਦੀ ਸੇਵਾ ਚੱਲ ਰਹੀ ਸੀ ਤੇ ਇੱਧਰ ਲਾਗੇ ਹੀ ਨਾਲ ਹੀ ਲੰਗਰ ਦੀ ਸੇਵਾ ਚੱਲ ਰਹੀ ਆ। ਪ੍ਰਸ਼ਾਦਾ ਪਾਣੀ ਛਕਾ ਰਹੇ ਆ ਸਾਰੇ ਵੀਰ ਇੱਧਰ। ਇਹ ਪਿੰਡ ਆਸਲ ਉਤਾੜ ਵੱਲੋਂ ਛਬੀਲ ਦੀ ਤੇ ਲੰਗਰ ਦੀ ਸੇਵਾ ਕੀਤੀ ਜਾਂਦੀ ਆ ਮੇਲੇ ਤੇ ਹਰ ਸਾਲ, ਤੁਸੀਂ ਦੇਖ ਸਕਦੇ ਜੇ।